ਖਾਲਸਾ ਜਿਹੜਾ ਹੈ ਨਾ, ਇਹ ਕਿਸੇ ਬੰਦੇ ਦਾ ਨਾਮ ਨਹੀਂ ਹੈ। ਇਸ ਗੱਲ ਵੱਲ ਗੌਰ ਕਰ ਲਈਏ, ਖਾਲਸਾ ਕੋਈ ਬੰਦਾ ਨਹੀਂ ਹੈ। ਅਸੀਂ ਸੋਚਦੇ ਹਾਂ ਸ਼ਾਇਦ ਵੀ ਖਾਲਸਾ ਕਿਸੇ ਬੰਦੇ ਵਾਸਤੇ ਕਹਿ ਦਿੱਤਾ। ਇੱਕ ਬੇਨਤੀ ਕਰਾਂ, ਅਸੀਂ ਸਿੱਧ ਗੋਸ਼ਟ ਦੀ ਪਾਵਨ ਬਾਣੀ ਨੂੰ ਪੜ੍ਹਦੇ ਆ, ਗੱਲ ਵੱਲ ਗੌਰ ਕਰਿਓ ਤਾਂ ਗੱਲ ਸਮਝ ਆਣੀ ਜੇ, ਨਹੀਂ ਤੇ ਭੁਲੇਖਾ ਵੀ ਲੱਗ ਸਕਦਾ। ਜਦੋਂ ਅਸੀਂ ਸਿੱਧ ਗੋਸ਼ਟ ਦੀ ਬਾਣੀ ਨੂੰ ਪੜ੍ਹਦੇ ਆ ਨਾ, ਸਿੱਧ ਗੋਸ਼ਟ ਦੀ ਬਾਣੀ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਵਿਚਾਰ ਚਰਚਾ ਹੁੰਦੀ ਹੈ ਸਿੱਧਾਂ ਦੇ ਨਾਲ, ਜੋਗੀਆਂ ਦੇ ਨਾਲ। ਤੇ ਗੁਰੂ ਪਾਤਸ਼ਾਹ ਨੇ ਉਹ ਪੂਰੀ ਬਾਣੀ ਉਚਾਰਨ ਕੀਤੀ ਵੀ ਜਿਹੜੇ ਸਵਾਲ ਸਿੱਧਾਂ ਨੇ ਕੀਤੇ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਹਨਾਂ ਦਾ ਜਵਾਬ ਦਿੱਤਾ ਹੈ। ਹੁਣ ਉੱਥੇ ਇੱਕ ਸਿੱਧਾਂ ਦਾ ਸਵਾਲ ਸੀਗਾ, ਬੜਾ ਪ੍ਰਚਲਿਤ ਸਵਾਲ ਹੈ, ਅਸੀਂ ਅਨੇਕਾਂ ਵਾਰ ਉਹ ਸੁਣਿਆ ਹੋਵੇਗਾ। ਉਹ ਸਵਾਲ ਕੀ ਸੀਗਾ ਜਿਹੜਾ ਸਿੱਧਾਂ ਨੇ ਧੰਨ ਗੁਰੂ ਨਾਨਕ ਸਾਹਿਬ ਨੂੰ ਕੀਤਾ? ਕਵਣ ਮੂਲ ਕਵਣ ਮਤ ਵੇਲਾ, ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ। ਹੁਣ ਇਹ ਸਵਾਲ ਸੀ ਸਿੱਧਾਂ ਦਾ ਵੀ ਹੇ ਗੁਰੂ ਨਾਨਕ, ਤੁਹਾਡਾ ਗੁਰੂ ਕੌਣ ਹੈ, ਤੁਹਾਡਾ ਗੁਰੂ ਕੌਣ ਹੈ? ਹੁਣ ਇਹ ਸਵਾਲ ਪਤਾ ਕਿਉਂ ਪੁੱਛਿਆ ਸੀ ਉਹਨਾਂ ਨੇ? ਕਿਉਂਕਿ ਸਿੱਧ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਨੌਲੇਜ ਤੋਂ ਇੰਨੇ ਪ੍ਰਭਾਵਿਤ ਹੋ ਗਏ ਸੀ, ਇੰਨੇ ਪ੍ਰਭਾਵਿਤ ਹੋ ਗਏ ਸੀ ਕਿ ਪੁੱਛਣ ਦੇ ਉੱਤੇ ਮਜਬੂਰ ਹੋ ਗਏ ਵੀ ਤੁਹਾਡਾ ਗੁਰੂ ਕੌਣ ਹੈ। ਵੇਖੋ, ਸਾਡੇ ਘਰ ਦੇ ਵਿੱਚ ਨਾ ਕੋਈ ਮਹਿਮਾਨ ਆਏ ਹੋਣ, ਕੋਈ ਪ੍ਰਾਹੁਣੇ ਆਏ ਹੋਣ, ਤੇ ਸਾਡਾ ਬੱਚਾ ਨਾ ਜਾ ਕੇ ਉਹਨਾਂ ਨੂੰ ਆਪਣੀ ਰਿਪੋਰਟ ਕਾਰਡ ਦਿਖਾਵੇ ਵੀ ਅੰਕਲ ਜੀ ਆ ਵੇਖੋ ਮੇਰੇ ਨੱਬੇ ਪਰਸੈਂਟ ਆਏ ਨੇ। ਹੁਣ ਜਿਹੜੇ ਪ੍ਰਾਹੁਣੇ ਆਏ ਨੇ ਨਾ, ਉਹਨਾਂ ਨੇ ਵੇਖਣਾ ਵੀ ਨੱਬੇ ਪਰਸੈਂਟ ਆਏ ਨੇ, ਤੇ ਕਈ ਵਾਰ ਨਾ ਉਹ ਪ੍ਰਾਹੁਣੇ ਪੁੱਛ ਲੈਂਦੇ ਨੇ ਜੀ ਤੁਹਾਡਾ ਬੱਚਾ ਕਿਹੜੇ ਟਿਊਸ਼ਨ ਸੈਂਟਰ ਵਿੱਚ ਜਾਂਦਾ ਹੈ, ਤੁਹਾਡਾ ਬੱਚਾ ਕਿੱਥੇ ਪੜ੍ਹਦਾ ਹੈ, ਕਿਹੜੇ ਸਕੂਲ ਵਿੱਚ ਪੜ੍ਹਦਾ ਹੈ, ਕਿਹੜੇ ਟੀਚਰ ਕੋਲ ਪੜ੍ਹਦਾ ਹੈ। ਉਹਨਾਂ ਦੇ ਪੁੱਛਣ ਦਾ ਮਕਸਦ ਪਤਾ ਕੀ ਹੁੰਦਾ ਹੈ? ਵੀ ਸਾਡੇ ਬੱਚੇ ਦੇ ਘੱਟ ਨੰਬਰ ਆਉਂਦੇ ਨੇ, ਅਸੀਂ ਵੀ ਪੁੱਛ ਲਈਏ ਵੀ ਜਿੱਥੇ ਇਹਨਾਂ ਦਾ ਬੱਚਾ ਪੜ੍ਹਦਾ ਹੈ ਤੇ ਨੱਬੇ ਪਰਸੈਂਟ ਲੈ ਕੇ ਆਉਂਦਾ, ਅਸੀਂ ਵੀ ਆਪਣੇ ਬੱਚੇ ਨੂੰ ਉੱਥੇ ਪਾ ਦਈਏ ਤਾਂ ਕਿ ਸਾਡੇ ਬੱਚੇ ਦੇ ਵੀ ਨੱਬੇ ਪਰਸੈਂਟ ਆ ਸਕਣ, ਪਚਾਨਵੇਂ ਪਰਸੈਂਟ ਆ ਸਕਣ। ਕਿਉਂਕਿ ਪ੍ਰਭਾਵਿਤ ਹੋ ਗਏ ਨਾ ਬੱਚੇ ਦੇ ਕੋਲੋਂ, ਪ੍ਰਭਾਵਿਤ ਹੋ ਗਏ। ਜਦੋਂ ਸਿੱਧ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਪ੍ਰਭਾਵਿਤ ਹੋਏ ਨਾ, ਉਹਨਾਂ ਨੇ ਵੀ ਪੁੱਛਿਆ, ਹੇ ਗੁਰੂ ਨਾਨਕ ਤੁਹਾਡਾ ਟੀਚਰ ਕੌਣ ਹੈ, ਤੁਹਾਡਾ ਗੁਰੂ ਕੌਣ ਹੈ? ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਿਹੜਾ ਜਵਾਬ ਦਿੱਤਾ ਨਾ, ਉਸ ਜਵਾਬ ਵੱਲ ਗੌਰ ਕਰਿਓ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਪਵਨ ਆਰੰਭ ਸਤਿਗੁਰ ਮਤ ਵੇਲਾ ਸ਼ਬਦ ਗੁਰੂ। ਕੌਣ ਹੈ ਜੀ ਗੁਰੂ? ਸ਼ਬਦ ਗੁਰੂ ਸੁਰਤ ਧੁਨ ਚੇਲਾ। ਹੁਣ ਉਹਨਾਂ ਨੇ ਆਖਿਆ, ਕਹਿੰਦੇ ਮੇਰਾ ਗੁਰੂ ਜਿਹੜਾ ਹੈ ਨਾ ਉਹ ਸ਼ਬਦ ਗੁਰੂ ਹੈ, ਤੇ ਸੁਰਤ ਜਿਹੜੀ ਹੈ ਨਾ ਉਹ ਚੇਲਾ ਬਣੀ ਹੋਈ ਹੈ। ਸਰੀਰ ਚੇਲਾ ਨਹੀਂ ਆਖਿਆ, ਆ ਗੱਲ ਵੱਲ ਗੌਰ ਕਰਿਓ, ਸਰੀਰ ਚੇਲਾ ਨਹੀਂ ਆਖਿਆ, ਸੁਰਤ ਧੁਨ ਚੇਲਾ। ਮੇਰੀ ਜਿਹੜੀ ਸੁਰਤ ਹੈ ਨਾ ਸ਼ਬਦ ਗੁਰੂ ਦੀ ਚੇਲਾ ਬਣੀ ਹੋਈ ਹੈ।
ਹੁਣ ਇਹਦਾ ਮਤਲਬ ਜਿਹੜਾ ਸਿੱਖ ਹੈ ਨਾ, ਉਹ ਕੀ ਹੈ? ਸੁਰਤ ਨੂੰ ਸਿੱਖ ਆਖਿਆ ਹੈ। ਹੁਣ ਜਿਹਦੀ ਸੁਰਤ ਸਿੱਖੀ ਵਾਲੀ ਬਣ ਗਈ ਨਾ, ਸਰੀਰ ਆਪੇ ਹੀ ਸਿੱਖੀ ਵਾਲਾ ਬਣ ਜਾਵੇਗਾ, ਆਪੇ ਉਹਨੇ ਕੇਸ ਰੱਖ ਲੈਣੇ ਨੇ, ਆਪੇ ਉਹਨੇ ਅੰਮ੍ਰਿਤ ਛਕ ਲੈਣਾ, ਉਹਨੂੰ ਕਹਿਣ ਦੀ ਲੋੜ ਨਹੀਂ ਪੈਣੀ। ਵੈਸੇ ਨਾ ਇਹ ਸਾਰਾ ਬਿਰਤੀ ਦਾ ਹੀ ਖੇਡ ਹੈ। ਚੋਰ ਵੀ ਇੱਕ ਬਿਰਤੀ ਹੈ, ਕੋਈ ਬੰਦਾ ਚੋਰ ਨਹੀਂ ਹੁੰਦਾ, ਚੋਰ ਵੀ ਇੱਕ ਬਿਰਤੀ ਹੈ, ਠੱਗ ਵੀ ਇੱਕ ਬਿਰਤੀ ਹੈ, ਡਾਕੂ ਵੀ ਇੱਕ ਬਿਰਤੀ ਹੈ, ਸਿੱਖ ਵੀ ਇੱਕ ਬਿਰਤੀ ਹੈ। ਇਹ ਸਾਰੀਆਂ ਵੱਖਰੀਆਂ ਵੱਖਰੀਆਂ ਬਿਰਤੀਆਂ ਨੇ। ਹੁਣ ਜਿਵੇਂ ਦੀ ਬੰਦੇ ਦੀ ਬਿਰਤੀ ਹੋਏਗੀ, ਬੰਦੇ ਨੂੰ ਉਵੇਂ ਦਾ ਹੀ ਬਾਹਰੋਂ ਦੀ ਆਖ ਦਿੱਤਾ ਜਾਂਦਾ ਜੀ ਇਹ ਫਲਾਣਾ ਬੰਦਾ ਹੈ। ਹੁਣ ਜਿਹਦੀ ਚੋਰਾਂ ਵਾਲੀ ਬਿਰਤੀ, ਉਹਨੂੰ ਕਹਿ ਦੇਣਗੇ ਨਾ ਇਹ ਚੋਰ ਹੈ ਜੀ। ਜਿਹਦੀ ਸਿੱਖ ਵਾਲੀ ਬਿਰਤੀ ਹੋਏਗੀ, ਉਹਨੂੰ ਕਹਿ ਦੇਣਗੇ ਜੀ ਇਹ ਸਿੱਖ ਹੈ। ਇਸੇ ਤਰ੍ਹਾਂ ਖਾਲਸਾ ਵੀ ਇੱਕ ਬਿਰਤੀ ਦਾ ਨਾਮ ਹੈ, ਖਾਲਸਾ ਵੀ ਇੱਕ ਬਿਰਤੀ ਦਾ ਨਾਮ ਹੈ। ਤੇ ਖਾਲਸਾ ਪਤਾ ਕਿਹਨੂੰ ਆਖਿਆ ਜਾਂਦਾ? ਬਾਬਾ ਕਬੀਰ ਜੀ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਪਹਿਲਾਂ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਬਾਬਾ ਕਬੀਰ ਜੀ ਦੀ ਪਾਵਨ ਬਾਣੀ ਨੂੰ ਲੈ ਕੇ ਆਏ ਕਾਂਸ਼ੀ ਦੀ ਧਰਤੀ ਉੱਤੇ ਜਾ ਕੇ, ਤੇ ਉੱਥੇ ਜਿਹੜੇ ਬਚਨ ਲਿਖੇ ਨੇ ਨਾ ਉਹ ਭਗਤ ਕਬੀਰ ਜੀ ਦੇ ਸ਼ਬਦ ਦੇ ਵਿੱਚ, ਉਹ ਬੜੇ ਕਮਾਲ ਦੇ ਨੇ। ਕਹੋ ਕਬੀਰ ਜਨ ਭਏ ਖਾਲਸੇ, ਖਾਲਸੇ ਲਫ਼ਜ਼ ਬਾਬਾ ਕਬੀਰ ਜੀ ਦੀ ਬਾਣੀ ਵਿੱਚ ਵੀ ਆ ਰਿਹਾ। ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜਿਹ ਜਾਨੀ। ਖਾਲਸਾ ਕੌਣ ਹੈ? ਜਿਨ੍ਹਾਂ ਨੇ ਆਪਣੇ ਜੀਵਨ ਵਿੱਚ ਪ੍ਰੇਮਾ ਭਗਤੀ ਪੈਦਾ ਕਰ ਲਈ ਹੈ। ਤੇ ਭਗਤੀ ਕਿਵੇਂ ਪੈਦਾ ਹੋਣੀ ਹੈ? ਵਿਣ ਗੁਣ ਕੀਤੇ ਭਗਤ ਨਾ ਹੋਏ। ਜਦੋਂ ਤੱਕ ਜੀਵਨ 'ਚ ਚੰਗੇ ਗੁਣ ਨਹੀਂ, ਖਾਲਸੇ ਨਹੀਂ, ਖਾਲਸੇ ਨਹੀਂ। ਇਹ ਬਾਬਾ ਕਬੀਰ ਜੀ ਨੇ ਆਪਣਾ ਫੈਸਲਾ ਦੇ ਦਿੱਤਾ, ਗੁਰਬਾਣੀ ਦੇ ਵਿੱਚੋਂ ਸਾਨੂੰ ਫੈਸਲਾ ਮਿਲ ਗਿਆ। ਤੇ ਜੇ ਅਸੀਂ ਇਤਿਹਾਸਕ ਤੌਰ ਦੇ ਉੱਤੇ ਵੀ ਵੇਖੀਏ ਨਾ, ਖਾਲਸਾ ਲਫ਼ਜ਼ ਜਿਹੜਾ ਸੀ ਨਾ, ਉਸ ਜ਼ਮੀਨ ਵਾਸਤੇ ਵਰਤਿਆ ਜਾਂਦਾ ਸੀ ਜਿਹੜੀ ਜ਼ਮੀਨ ਸਿੱਧੀ ਬਾਦਸ਼ਾਹ ਦੇ ਅਧੀਨ ਹੋਇਆ ਕਰਦੀ ਸੀ। ਸਿੱਧੀ ਬਾਦਸ਼ਾਹ ਦੇ ਅਧੀਨ, ਵਿੱਚ ਹੋਰ ਕੋਈ ਵੀ ਨਹੀਂ ਹੈ। ਜਿਹੜੀ ਜ਼ਮੀਨ ਸਿੱਧੀ ਬਾਦਸ਼ਾਹ ਦੇ ਅਧੀਨ ਹੈ, ਉਹਨੂੰ ਕਹਿੰਦੇ ਸੀ ਇਹ ਖਾਲਸਾ ਜ਼ਮੀਨ ਹੈ, ਇਹ ਖਾਲਸਾ ਜ਼ਮੀਨ ਹੈ। ਤੇ ਗੁਰੂ ਪਾਤਸ਼ਾਹ ਨੇ ਇਹ ਲਫ਼ਜ਼ ਸਾਨੂੰ ਦਿੱਤਾ, ਤੇ ਕਾਹਦੇ ਵਾਸਤੇ ਦਿੱਤਾ ਸੀ? ਕਿ ਜਿਹੜਾ ਸਿੱਖ ਹੈ, ਜਿਹੜਾ ਖਾਲਸਾ ਹੈ ਨਾ, ਉਹ ਕੇਵਲ ਅਕਾਲ ਪੁਰਖ ਦੇ ਅਧੀਨ ਹੈ, ਉਹਦੇ ਵਿੱਚ ਵੀ ਹੋਰ ਕੋਈ ਨਹੀਂ ਆਉਂਦਾ, ਕੋਈ ਜੋਤਸ਼ੀ ਨਹੀਂ, ਕੋਈ ਤਾਂਤਰਿਕ ਨਹੀਂ, ਕੋਈ ਪਾਂਧਾ ਨਹੀਂ, ਕੋਈ ਬਾਬਾ ਨਹੀਂ। ਅੱਜ ਪਤਾ ਨਹੀਂ ਅਸੀਂ ਕਿੰਨੇ ਕੁ ਵਿੱਚ ਜੋੜ ਲਏ ਹੋਏ ਨੇ। ਸਾਡਾ ਨਾਤਾ ਸਿੱਧਾ ਅਕਾਲ ਪੁਰਖ ਨਾਲ ਜੋੜਿਆ ਸੀਗਾ, ਪਰ ਅੱਜ ਅਸੀਂ ਆਪਣਾ ਨਾਤਾ ਪਤਾ ਨਹੀਂ ਕਿੱਥੇ ਕਿੱਥੇ ਜੋੜ ਕੇ ਬਹਿ ਗਏ।